ਸਭ ਤੋਂ ਪਹਿਲਾਂ ਕਿਸਾਨ ਵੀਰਾਂ ਨੂੰ ਸਤਿ ਸ੍ਰੀ ਅਕਾਲ। ਮੈਂ ਤੁਹਾਨੂੰ ਅੱਜ ਇੱਕ ਛੋਟਾ ਜਿਹਾ ਸੁਝਾਅ ਦੇਣਾ ਚਾਹੁੰਦਾ, ਚਾਹੇ ਮੰਨ ਲਓ ਅਪੀਲ ਮੰਨ ਲਓ। ਮੈਂ ਕੀ ਕਹਿਣਾ ਚਾਹੁੰਦਾ ਤੁਹਾਨੂੰ? ਮੈਂ ਇਹ ਕਹਿਣਾ ਚਾਹੁੰਦਾ, ਜਿਵੇਂ ਮੰਨ ਲਓ ਵੀ ਕੋਈ ਜ਼ਿਮੀਂਦਾਰ ਨੇ ਜ਼ਮੀਨ ਠੇਕੇ 'ਤੇ ਦਿੰਦੇ ਨੇ ਜਾਂ ਕੁਛ ਆਪਣੀ ਖੇਤੀ ਕਰਦੇ ਨੇ ਜਾਂ ਕੋਈ ਮੁਲਾਜ਼ਮ ਨੇ, ਜੋ ਵੀ ਹੈਗੇ ਨੇ, ਹਰ ਇੱਕ ਨੂੰ ਘਰ ਦੇ ਵਿੱਚ ਸਬਜ਼ੀਆਂ ਦੀ ਜ਼ਰੂਰਤ ਰਹਿੰਦੀ ਹੈ। ਡੇਲੀ ਆਪਾਂ ਨੂੰ ਪਤਾ ਵੀ ਆਪਾਂ ਨੂੰ ਸਬਜ਼ੀਆਂ ਦੀ, ਸਲਾਦ ਦੀ, ਮੂਲੀ ਦੀ, ਸਾਰੇ ਕਾਸੇ ਦੀ ਲੋੜ ਹੁੰਦੀ ਆ। ਉਹ ਲੋੜ ਨੂੰ ਪੂਰੀ ਕਰਨ ਲਈ ਆਪਾਂ ਬਾਜ਼ਾਰ ਦੇ ਵਿੱਚ ਜਾਂਦੇ ਹਾਂ। ਬਾਜ਼ਾਰ ਦੇ ਵਿੱਚੋਂ ਆਪਾਂ ਤਰ੍ਹਾਂ ਤਰ੍ਹਾਂ ਦੀਆਂ ਸਬਜ਼ੀਆਂ ਲੈ ਕੇ ਆਉਂਦੇ ਹਾਂ, ਬਗੈਰ ਸੀਜ਼ਨਲ, ਸੀਜ਼ਨਲ, ਮਹਿੰਗੀਆਂ, ਸਸਤੀਆਂ, ਕਾਫੀ ਲੈ ਕੇ ਆਉਂਦੇ ਹਾਂ। ਉਹਨਾਂ ਨਾਲ ਆਪਾਂ ਘਰ ਦੇ ਵਿੱਚ ਸਬਜ਼ੀ ਬਣਾਉਂਦੇ ਹਾਂ, ਫਿਰ ਸਬਜ਼ੀ ਬਣਾ ਕੇ ਖਾਂਦੇ ਹਾਂ। ਉਹਦੇ ਵਿੱਚ ਕੀ ਆ, ਆਪਾਂ ਨੂੰ ਕੋਈ ਪਤਾ ਨਹੀਂ ਵੀ ਕਿੰਨੀਆਂ ਕੁ ਜ਼ਹਿਰਾਂ ਛਿੜਕੀਆਂ ਹੋਈਆਂ ਨੇ, ਕਿਵੇਂ ਨੇ। ਉਸੇ ਕਰਕੇ ਜਿਹੜੇ ਆਪਾਂ ਨੂੰ ਕੀ ਸਬਜ਼ੀਆਂ ਦੇ ਵਿੱਚੋਂ ਪ੍ਰੋਟੀਨ ਮਿਲਣਾ ਸੀ, ਉਹਦੀ ਜਗ੍ਹਾ ਜ਼ਹਿਰ ਮਿਲ ਰਹੀ ਆ। ਇਸ ਲਈ ਮੈਨੂੰ ਅੱਜ ਤੁਹਾਡੇ ਨਾਲ ਇਹ ਗੱਲ ਸਾਂਝੀ ਕਰਨ ਦੀ ਲੋੜ ਪਈ ਆ। ਮੈਂ ਜ਼ਿਮੀਂਦਾਰਾਂ ਨੂੰ ਅਤੇ ਸਾਰਿਆਂ ਨੂੰ, ਸਰੋਤਿਆਂ ਨੂੰ ਇਹ ਅਪੀਲ ਕਰਦਾ ਵੀ ਸਭ ਤੋਂ ਪਹਿਲਾਂ ਹਰ ਇੱਕ ਆਦਮੀ ਨੂੰ ਆਪਣੀ ਸਿਹਤ ਆ, ਸਿਹਤ ਤੋਂ ਵੱਧ ਕੇ ਕੋਈ ਚੀਜ਼ ਨਹੀਂ। ਜੇਕਰ ਤੁਸੀਂ ਤੰਦਰੁਸਤ ਹੋਵੋਗੇ ਤਾਂ ਹੀ ਤੁਹਾਡੇ ਪੈਸੇ ਕਮਾਏ ਦਾ ਫਾਇਦਾ, ਤਾਂ ਹੀ ਤੁਹਾਡੇ ਕੰਮ ਕਰਨ ਦਾ ਮਤਲਬ, ਬਲਕਿ ਵੀ ਸਾਰੀ ਬਿਮਾਰੀ ਆ ਜਿਹੜੀ ਉਹ ਆਪਣੀਆਂ ਖਾਣ ਪੀਣ ਵਾਲੀਆਂ ਚੀਜ਼ਾਂ ਤੋਂ ਸ਼ੁਰੂ ਹੁੰਦੀ ਆ, ਜਿਹਨੂੰ ਡਾਕਟਰ ਵੀ ਕਹਿੰਦੇ ਨੇ, ਸਭ ਕਹਿੰਦੇ ਨੇ, ਪਰ ਉਹਦੇ ਉੱਤੇ ਆਪਾਂ ਬਿਲਕੁਲ ਵੀ ਧਿਆਨ ਨਹੀਂ ਦੇ ਰਹੇ। ਇਸ ਲਈ ਮੈਂ ਕੀ ਕਹਿਣਾ ਚਾਹੁੰਦਾ, ਮੈਂ ਕਹਿਣਾ ਚਾਹੁੰਦਾ ਵੀ ਵੀਰ ਜੀ, ਥੋੜ੍ਹੀ ਮਿਹਨਤ ਜਿਵੇਂ ਕਮਾਈ 'ਤੇ ਤੁਸੀਂ ਕਰਦੇ ਹੋ, ਥੋੜ੍ਹੀ ਮਿਹਨਤ ਕਰਕੇ ਤੁਸੀਂ ਆਪਣੇ ਖਾਣ ਲਈ ਸਬਜ਼ੀਆਂ ਉਗਾਇਆ ਕਰੋ। ਕੁਛ ਵੀਰਾਂ ਲਵੇ ਚਲੋ ਜਗ੍ਹਾ ਨਹੀਂ, ਉਹ ਕੋਠਿਆਂ ਕਾਠਿਆਂ 'ਤੇ ਵੀ ਉਗਾਉਂਦੇ ਨੇ, ਕਾਫੀ ਲੋਕ ਗਮਲੇ 'ਚ ਉਗਾਉਂਦੇ ਨੇ, ਪਰ ਜਿਹੜੇ ਕਿਸਾਨ ਵੀਰ ਨੇ ਉਹਨਾਂ ਲਵੇ ਤਾਂ ਹੈਗੀ ਆ, ਜਾਂ ਫਿਰ ਉਹ ਆਪਣੇ ਕਿਸੇ ਬਾਗਲ 'ਚ ਜਾਂ ਮੰਨ ਲਓ ਵੀ ਜ਼ਮੀਨ ਥੋੜ੍ਹੀ ਬਹੁਤੀ ਜਿਵੇਂ ਠੇਕੇ ਦਿੰਦੇ ਨੇ, ਥੋੜ੍ਹੀ ਬਹੁਤੀ ਰੱਖ ਲੈਣ, ਜਾਂ ਤੁਸੀਂ ਵੱਡੀ ਖੇਤੀ ਵੀ ਕਰਦੇ ਹੋ, ਵੱਡੀ ਖੇਤੀ ਵਾਲਿਆਂ ਦੇ ਵੀ ਮੈਂ ਦੇਖਿਆ ਕਈ ਵਾਰੀ 40-40 ਏਕੜਾਂ ਦੇ ਵੀ ਸਬਜ਼ੀ ਸਾਰੀ ਮੁੱਲ ਲਈ ਜਾਂਦੀ ਹੈ। ਇਸ ਲਈ ਮੈਂ ਉਹਨਾਂ ਨੂੰ ਇਹ ਕਹਿਣਾ ਚਾਹੁੰਦਾ ਵੀ ਨਵੀਆਂ ਸਬਜ਼ੀਆਂ ਦੇ ਪਿੱਛੇ ਨਾ ਲੱਗੋ, ਤੁਸੀਂ ਆਪਣੀ ਸਬਜ਼ੀ ਆਪ ਉਗਾਓ। ਦੇਖੋ ਜੀ, ਅੱਜ ਮੈਂ ਤੁਹਾਨੂੰ ਇੱਕ ਛੋਟੀ ਜਿਹੀ ਤਕਨੀਕ ਦੱਸ ਰਿਹਾ। ਇਹ ਤਕਨੀਕ ਕੀ ਆ? ਇਹਨੂੰ ਬੋਲਿਆ ਜਾਂਦਾ ਨੈੱਟ ਹਾਊਸ। ਪੰਜਾਬੀ ਭਾਸ਼ਾ ਦੇ ਵਿੱਚ ਇਹਨੂੰ ਆਪਾਂ ਕਹਿ ਸਕਦੇ ਹਾਂ ਵੀ ਮੱਛਰਦਾਨੀ ਲਾ ਕੇ, ਜਿਵੇਂ ਆਪਾਂ ਮੱਛਰ ਤੋਂ ਬਚਦੇ ਹਾਂ, ਉਸੇ ਤਰ੍ਹਾਂ ਆਪਾਂ ਮੰਨ ਲਓ ਵੀ ਸੁੰਡੀਆਂ ਤੋਂ, ਕਾਫੀ ਤਰ੍ਹਾਂ ਦੇ ਪੈਸਟ ਤੋਂ ਬਚ ਸਕਦੇ ਹਾਂ। ਇਹਦੇ ਲਈ ਤੁਸੀਂ ਨਿੱਕਾ ਇੱਕ ਆਪਣਾ ਨੈੱਟ ਹਾਊਸ ਬਣਾਓ। ਨੈੱਟ ਹਾਊਸ ਜਿਵੇਂ ਤੁਸੀਂ ਮੰਨ ਲਓ 15 ਬਾਈ ਤੁਸੀਂ 40 ਫੁੱਟ ਇੰਨੀ ਕੁ ਜਗ੍ਹਾ ਦੇ ਵਿੱਚ ਬਣਾਓ। ਉਹਦੇ ਵਿੱਚ ਤੁਸੀਂ ਵੱਖ-ਵੱਖ ਤਰ੍ਹਾਂ ਦੀਆਂ ਸਾਰੀਆਂ ਸਬਜ਼ੀਆਂ ਉਗਾਓ ਅਤੇ 8-10 ਤਰ੍ਹਾਂ ਦੀਆਂ ਉਗਾਓ। ਤੁਹਾਡਾ ਮਤਲਬ ਹਫ਼ਤੇ ਦਾ ਪੂਰਾ ਸ਼ਡਿਊਲ ਕਵਰ ਹੋਵੇ ਵੀ ਤੁਸੀਂ ਜੇ ਕਿਹੜੀ ਸਬਜ਼ੀ ਬਣਾਉਣੀ ਆ, ਕੀ ਕਰਨਾ। ਦੇਖੋ ਜੀ, ਮੈਂ ਤੁਹਾਨੂੰ ਅੱਜ ਆਪਣੀਆਂ ਦਿਖਾ ਰਿਹਾ ਮੈਂ ਕੀ ਕੀ ਕੀਤਾ ਹੋਇਆ। ਦੇਖੋ ਜੀ, ਮੈਂ ਟਮਾਟਰ ਦਾ ਬੂਟਾ ਲਾਇਆ ਹੋਇਆ ਬੇਲ ਵਾਲਾ।
ਇਹਦੇ ਉੱਤੇ ਦੇਖੋ ਜੀ, ਟਮਾਟਰ ਲੱਗਣੇ ਸ਼ੁਰੂ ਹੋ ਗਏ ਨੇ। ਦੇਖੋ ਜੀ, ਇਹ ਆਪਣੇ ਦੋ ਬੂਟੇ ਲਾਏ ਹੋਏ ਨੇ। ਆਪਾਂ ਨੂੰ ਦੋ ਬੂਟੇ, ਫੈਮਿਲੀ ਛੋਟੀ ਆ, ਦੋ ਬੂਟੇ ਮਤਲਬ ਕਾਫੀ ਨੇ। ਦੇਖੋ ਜੀ, ਦੋ ਬੂਟੇ ਆਪਾਂ ਨੇ ਸ਼ਿਮਲਾ ਮਿਰਚ ਦੇ ਲਾਏ ਨੇ। ਦੇਖੋ ਜੀ, ਇਹ ਦੋ ਦੇ ਨਾਲ ਆਪਣੀ ਪੂਰਤੀ ਹੋ ਜਾਣੀ ਆ। ਇੱਕ ਆਪਾਂ ਨੇ ਬੂਟਾ ਲਾਇਆ ਹੋਇਆ ਸਾਲ ਪਹਿਲਾਂ ਕੌੜੀ ਮਿਰਚ ਦਾ, ਉਹ ਵੀ ਤੁਹਾਨੂੰ ਦਿਖਾਵਾਂਗੇ। ਬਾਕੀ ਆਪਾਂ ਨੇ ਇਹ ਥੋੜ੍ਹਾ ਜਿਹਾ ਵੱਡਾ ਬਣਾ ਕੇ, ਦੇਖੋ ਜੀ, ਇਹ 'ਚ ਆਹ ਜਗ੍ਹਾ ਖਾਲੀ ਪਈ ਸੀ, ਇਹਦੇ ਵਿੱਚ ਆਪਾਂ ਪਿਆਜ਼ ਲਾਇਆ ਹੋਇਆ। ਦੇਖੋ ਜੀ, ਇਹ ਫੁੱਲ ਚੱਕ ਰਿਹਾ। ਇਹ ਜੁਗਨੀ ਪੇਠਾ ਲਾਇਆ ਹੋਇਆ ਯੈਲੋ ਕਲਰ ਦਾ। ਬਾਕੀ ਆਪਾਂ ਜ਼ਿਆਦਾ ਇਹਦੇ ਤੇ ਕੀ ਲਾਇਆ ਹੋਇਆ, ਆਹ ਦੇਖੋ, ਯੈਲੋ ਕਲਰ ਦਾ ਆਪਾਂ ਨੇ ਜੁਗਨੀ ਪੇਠਾ ਲਾਇਆ ਹੋਇਆ। ਜ਼ਿਆਦੇ ਆਪਾਂ ਨੇ ਇਹਦੇ ਵਿੱਚ ਬੈਂਗਣ ਲਾਏ ਹੋਏ ਨੇ, ਜਿਹੜੇ ਕਿ ਜਿਵੇਂ ਆਪਣੇ ਲਈ ਫਾਲਤੂ ਹੁੰਦੇ ਨੇ। ਬੈਂਗਣ ਦੇ ਉੱਤੇ ਬਹੁਤ ਜ਼ਿਆਦਾ ਸਪਰੇਅ ਕਰੀ ਜਾਂਦੀ ਹੈ, ਇਹ ਤੇ ਕੋਈ ਸਪਰੇਅ ਕਰਨ ਦੀ ਲੋੜ ਨਹੀਂ। ਇਹ ਆਪਾਂ ਬੈਂਗਣ ਲਾਏ ਹੋਏ ਨੇ, ਮੈਂ ਤੁਹਾਨੂੰ ਦਿਖਾਉਣਾ, ਵਿੱਚ ਵਿੱਚ ਬਹੁਤ ਫਲ ਚੱਕਿਆ ਹੋਇਆ। ਦੇਖੋ ਜੀ, ਦੇਖੋ ਜੀ, ਇਹ ਆਪਾਂ ਗੋਭੀ ਦੇ ਬੂਟੇ ਲਾਏ ਹੋਏ ਨੇ। ਪਹਿਲਾਂ ਆਪਾਂ ਇਹ ਹੌਕੀ 'ਚ ਤੋੜੀਆ ਬੀਜਿਆ ਹੋਇਆ ਸੀ ਆਪਣੇ ਸਾਗ ਲਈ। ਆਹ ਦੇਖੋ ਜੀ, ਇਹ ਗੋਭੀ ਹੈ ਜੀ। ਇਹ ਗੋਭੀ ਹੈ ਜੀ। ਤੁਹਾਨੂੰ ਮੈਂ ਬੈਂਗਣ ਦੀ ਸਟਾਰਟਿੰਗ ਹੋਈ ਹੈ, ਤੁਹਾਨੂੰ ਦਿਖਾਉਣਾ। ਦੇਖੋ, ਇੱਕ ਬੂਟੇ ਦੇ ਉੱਤੇ 1, 2, 3, 4, 5, ਪੰਜ ਲੱਗੇ ਨੇ ਜੀ ਇਹ ਤੇ। ਇਹ ਤੇ ਤਿੰਨ ਲੱਗੇ ਨੇ ਜੀ, 1, 2, 3। ਇਸੇ ਤਰ੍ਹਾਂ ਇਹ ਬੂਟੇ ਤੇ ਬਹੁਤ ਜ਼ਿਆਦਾ ਲੱਗੇ ਨੇ ਜੀ, 1, 2, 3, 4, 5, 6, 7, 8, 9, 10, 11 ਲੱਗੇ ਨੇ ਜੀ ਲਗਭਗ ਇਸ ਤੇ। ਇਹਦਾ ਬੈਂਗਣ ਦਾ ਸਾਈਜ਼ ਵੀ ਲਗਭਗ 300 ਤੋਂ 500 ਗ੍ਰਾਮ ਦੇ ਵਿੱਚ ਹੋਣਾ ਜੀ। ਦੇਖੋ ਜੀ, ਇਹ ਗੋਭੀ ਹੈ। ਇਹ ਆਪਾਂ ਥੋੜ੍ਹੇ 5-10 ਕੁ ਬੂਟੇ ਫਰਾਂਸ ਬੀਨ ਦੇ ਲਾਏ ਹੋਏ ਨੇ ਜੀ। ਫਰਾਂਸ ਬੀਨ ਦੀਆਂ ਫਲੀਆਂ ਦੇਖੋ, ਇਹ ਵੀ ਆਪਾਂ ਤੋੜ ਕੇ ਬਣਾ ਲਈਆਂ ਕੱਲ੍ਹ। ਦੇਖੋ ਜੀ, ਇਹ ਆਪਾਂ ਅਗੇਤੀ ਮੇਥੀ ਬੀਜੀ ਹੋਈ ਸੀ। ਦੇਖੋ ਜੀ, ਦੇਖੋ ਜੀ, ਦੇਖੋ ਜੀ, ਦੇਖੋ ਜੀ, ਇਹਦੇ ਵਿੱਚ ਹਰ ਇੱਕ ਫਸਲ ਬਹੁਤ ਵਧੀਆ ਹੁੰਦੀ ਹੈ ਜੀ, ਕਿਉਂਕਿ ਬਾਹਰੋਂ ਇਹਦੇ ਵਿੱਚ ਕੀੜਾ ਮਕੌੜਾ ਕੋਈ ਨਹੀਂ ਆ ਸਕਦਾ ਜੀ। ਮੱਛਰਦਾਨੀ ਟਾਈਪ ਇਹ ਆਲੇ ਦੁਆਲੇ ਬੰਦ ਕੀਤਾ ਹੋਇਆ ਜੀ। ਦੇਖੋ ਜੀ, ਇਹ ਮਿਰਚ ਦਾ ਬੂਟਾ। ਇਹਨੂੰ ਕਿਵੇਂ ਬਣਾਇਆ ਜਾਂਦਾ, ਕਿਵੇਂ ਤਿਆਰ ਕੀਤਾ ਜਾਂਦਾ ਜੀ, ਅਗਲੇ ਭਾਗ ਦੇ ਵਿੱਚ ਅਸੀਂ ਤੁਹਾਨੂੰ ਇਹਦੇ ਬਾਰੇ ਪੂਰੀ ਜਾਣਕਾਰੀ ਪ੍ਰੋਪਰ ਦੇਵਾਂਗੇ, ਕੀ ਇਹਦੇ ਉੱਤੇ ਖਰਚਾ ਆਉਂਦਾ। ਅਗਲੀ ਵੀਡੀਓ ਦੇ ਵਿੱਚ ਅਸੀਂ ਤੁਹਾਨੂੰ ਇਹਦੇ ਬਾਰੇ ਪੂਰੀ ਜਾਣਕਾਰੀ ਦੇਵਾਂਗੇ। ਦੇਖੋ ਜੀ, ਸਾਈਜ਼ ਦੇਖੋ ਜੀ, ਕਲਰ ਦੇਖੋ। ਇਹ ਬਿਨਾਂ ਰੇਹ ਸਪਰੇਅ ਤੋਂ ਹੈ ਜੀ। ਦੇਖੋ ਜੀ, ਮੈਂ ਤੁਹਾਨੂੰ ਸਾਰਾ ਦਿਖਾ ਦਾਂ ਜੀ। ਦੇਖੋ ਜੀ, ਇਹ ਜਗ੍ਹਾ ਜੇ ਵਿਹਲੀ ਪਈ ਹੈ, ਇਹਦੇ ਵਿੱਚ ਆਪਾਂ ਹੋਰ ਕੋਈ ਚੀਜ਼ ਲਾ ਦਾਂਗੇ। ਦੇਖੋ ਜੀ, ਇਹਦਾ ਕੀ ਕੀਤਾ ਹੋਇਆ, ਇਹ ਆਪਣਾ ਦੇਸੀ ਤਰੀਕੇ ਨਾਲ ਹੀ ਹੈ ਜੀ। ਆਹ ਦੇਖੋ, ਉਰੋਂ ਦੀ ਗੇਟ ਰੱਖਿਆ ਹੋਇਆ, ਇਹ ਐਂਟਰੀ ਵਾਸਤੇ ਹੈ ਜੀ। ਦੇਖੋ ਜੀ, ਇਹਦੇ ਉੱਤੇ ਆਪਾਂ ਕੋਈ ਚੀਜ਼ ਭਾਰੀ ਧਰ ਦਿੰਦੇ ਹਾਂ ਤਾਂ ਕਿ ਵੀ ਉਹ ਨਾ ਹੋਵੇ। ਦੇਖੋ ਜੀ, ਇਹ ਕਿਵੇਂ ਲੱਗਿਆ ਤੁਹਾਨੂੰ, ਤੁਸੀਂ ਕਮੈਂਟਾਂ ਦੇ ਵਿੱਚ ਇਹਦੇ ਬਾਰੇ ਦੱਸਿਓ ਜੀ। ਦੇਖੋ ਜੀ, ਇਸ ਦੀਆਂ ਸਾਈਡਾਂ। ਅਸੀਂ ਤੁਹਾਨੂੰ ਨਵੀਂ ਨਵੀਂ ਜਾਣਕਾਰੀ ਦਿੰਦੇ ਰਹਾਂਗੇ। ਤੁਸੀਂ ਸਾਡੇ ਚੈਨਲ ਨੂੰ ਸ਼ੇਅਰ ਕਰੋ ਤਾਂ ਕਿ ਤੁਹਾਡੇ ਹੋਰ ਦੋਸਤਾਂ ਮਿੱਤਰਾਂ ਨੂੰ ਵੀ ਪਤਾ ਲੱਗੇ, ਤੇ ਬਾਕੀ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਤੁਹਾਨੂੰ ਨਵੀਂ ਨਵੀਂ ਵੀਡੀਓ ਦਾ ਪਤਾ ਲੱਗਦਾ ਰਹੇ। ਧੰਨਵਾਦ ਜੀ, thank you.